N T V Punjab Himachal Haryana ਦੇਖ ਰਹੇ ਦਰਸ਼ਕਾਂ ਨੂੰ ਅਸੀਂ ਦੱਸ ਦਈਏ ਕਿ ਇਸ ਵੇਲੇ ਅਸੀਂ ਜੋੜਾ ਫਾਟਕ ਦੇ ਕੋਲ ਮੌਜੂਦ ਹਾਂ। ਉਹੀ ਜੋੜਾ ਫਾਟਕ ਜਿੱਥੇ ਕਾਫੀ ਸਮਾਂ ਪਹਿਲਾਂ ਹਾਦਸਾ ਹੋਇਆ ਸੀ, ਟ੍ਰੇਨ ਹਾਦਸਾ, ਤਾਂ ਮਸ਼ਹੂਰ ਜੋੜਾ ਫਾਟਕ ਆ। ਅੱਜ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਚੌਹਾਨ ਸਲੂਨ ਐਂਡ ਸਪਾ ਸੈਂਟਰ ਦੇ ਬਾਹਰ ਮੌਜੂਦ ਹਾਂ, ਜਿਸ ਦੇ ਵਿੱਚ ਸਪੈਸ਼ਲ ਸਟਾਫ ਅਤੇ ਥਾਣਾ ਮੋਹਕਮਪੁਰਾ ਦਾ ਸਾਂਝਾ ਜਿਹੜਾ ਉਹ ਰੇਡ ਕੀਤਾ ਗਿਆ। ਔਰ ਤੁਹਾਨੂੰ ਇੱਕ ਵੱਡੀ ਗੱਲ ਦੱਸ ਦਈਏ ਕਿ ਰੇਡ ਲਗਭਗ ਦੁਪਹਿਰ ਡੇਢ ਵਜੇ ਦੇ ਕਰੀਬ ਕੀਤਾ ਗਿਆ, ਤਾਂ ਹੁਣ ਨੌ ਵੱਜ ਚੁੱਕੇ ਨੇ, ਨੌ ਘੰਟੇ ਦਾ ਸਮਾਂ ਬੀਤ ਚੁੱਕਿਆ। ਅਜੇ ਤੱਕ ਨਾ ਤਾਂ ਅੰਦਰੋਂ ਕੋਈ ਪੁਲਿਸ ਅਧਿਕਾਰੀ ਜਾਂ ਸਪੈਸ਼ਲ ਫੋਰਸ ਦਾ ਬੰਦਾ ਬਾਹਰ ਨਿਕਲਿਆ। ਜਦ ਅੰਦਰ ਅਗਰ ਕੁਝ ਨਹੀਂ ਆ ਤਾਂ ਫਿਰ ਅੱਠ ਘੰਟੇ ਜਿਹੜੇ ਆ ਉਹ ਪੁਲਿਸ ਅਧਿਕਾਰੀ ਤੇ ਸਪੈਸ਼ਲ ਫੋਰਸ ਅੰਦਰ ਕੀ ਕਰ ਰਹੀ ਆ? ਸਾਰੇ ਗੇਟ ਬੰਦ ਕੀਤੇ ਹੋਏ ਨੇ, ਲੌਕ ਕੀਤੇ ਹੋਏ ਨੇ। ਤੁਹਾਨੂੰ ਦੱਸ ਦਈਏ ਅੰਦਰ ਦੀਆਂ ਲਾਈਟ ਬੰਦ ਕੀਤੀਆਂ ਹੋਈਆਂ ਨੇ। ਹੁਣ ਲੋਕ ਇਕੱਠਾ ਹੋਏ ਨੇ, ਅਧਿਕਾਰੀ ਅੰਦਰ ਨੇ। ਜੋ ਇਸ ਸਪਾ ਦੇ ਉੱਪਰ ਗੈਰ ਕਾਨੂੰਨੀ ਧੰਦਾ ਚੱਲ ਰਿਹਾ ਸੀਗਾ ਦੇਹ ਵਪਾਰ ਦਾ, ਅਗਰ ਲੋਕ ਅੰਦਰ ਕਬਜ਼ੇ ਚ ਲਾਏ ਹੋਏ ਨੇ ਪੁਲਿਸ ਨੇ, ਤਾਂ ਅੱਠ ਘੰਟੇ ਉਹਨਾਂ ਦੇ ਕੋਲੋਂ ਕਿਹੜੀ ਪੁੱਛਗਿੱਛ ਕੀਤੀ ਜਾ ਰਹੀ ਆ? ਅੱਠ ਘੰਟੇ ਦਾ ਸਮਾਂ ਬੀਤ ਚੁੱਕਿਆ, ਉਹਨਾਂ ਨੂੰ ਅੰਦਰੋਂ ਬਾਹਰ ਕੱਢਿਆ ਕਿਉਂ ਨਹੀਂ ਜਾ ਰਿਹਾ? ਮੀਡੀਆ ਲਗਾਤਾਰ ਇਸ ਚੀਜ਼ ਦਾ ਇੰਤਜ਼ਾਰ ਕਰ ਰਿਹਾ ਹੈ ਕਿ ਕੋਈ ਵੀ ਪੁਲਿਸ ਅਧਿਕਾਰੀ ਜਿਹੜਾ ਉਹ ਬਾਹਰ ਨਿਕਲੇ, ਸਾਨੂੰ ਇਸ ਦਾ ਸਪਸ਼ਟੀਕਰਨ ਕਰੇ, ਤਾਂ ਮੀਡੀਆ ਵੀ ਇੱਥੋਂ ਜਿਹੜਾ ਜਾਵੇ। ਸ਼ਾਇਦ ਅਧਿਕਾਰੀਆਂ ਦੇ ਵੱਲੋਂ ਇਹ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਲੋਕ ਇੱਥੋਂ ਜਾਣ, ਮੀਡੀਆ ਇੱਥੋਂ ਜਾਵੇ, ਤੇ ਫੇਰ ਹੀ ਜਿਹੜੇ ਅੰਦਰ ਜਾਂ ਤਾਂ ਜੋੜੇ ਫੜੇ ਹੋਏ ਨੇ ਜਾਂ ਜੋ ਵੀ ਜਿਹੜੀ ਫੋਰਸ ਅੰਦਰ ਬੈਠੀ ਹੋਈ ਆ ਉਹ ਬਾਹਰ ਆਵੇ। ਫਿਲਹਾਲ ਤੁਸੀਂ ਤਸਵੀਰਾਂ ਚੌਹਾਨ ਸਲੂਨ ਐਂਡ ਸਪਾ ਸੈਂਟਰ ਦੀਆਂ ਦੇਖ ਲਓ, ਜਿੱਥੇ ਲਗਭਗ ਦੁਪਹਿਰ ਦੇ ਟਾਈਮ ਤੋਂ ਰੇਡ ਪਈ ਆ। ਅੱਠ ਘੰਟੇ ਤੋਂ ਬਾਅਦ ਦਾ ਸਮਾਂ ਬੀਤ ਚੁੱਕਿਆ, ਅਜੇ ਤੱਕ ਕਿਸੇ ਨੂੰ ਵੀ ਜਿਹੜਾ ਬਾਹਰ ਨਹੀਂ ਕੱਢਿਆ ਗਿਆ। ਇਸ ਵੇਲੇ ਸਾਡੇ ਨਾਲ ਉਹ ਵੀਰ ਮੌਜੂਦ ਆ ਜਦੋਂ ਰੇਡ ਪਈ ਸੀ।
ਕੇ ਤੇ ਤੀਹ ਮਿੰਟ ਤੇ ਰੇਡ ਪਈ ਹੈ, ਢਾਈ ਵਜੇ ਪੂਰੇ ਰੇਡ ਪਈ ਹੈ। ਉਸ ਟਾਈਮ ਮੈਂ ਇੱਥੋਂ ਲੰਘ ਰਿਹਾ ਸੀ ਜਿਸ ਟਾਈਮ ਰੇਡ ਪਈ ਹੈ। ਸਰ, ਇੱਥੇ ਮਸਾਜ ਪੇਂਟਰ ਦੇ ਸੈਂਟਰ ਦੀ ਰਾੜ ਦੇ ਵਿੱਚ ਨਾ ਜਿਸ ਟਾਈਮ ਫਿਰ ਧੰਦਾ ਹੋ ਰਿਹਾ ਸੀ। ਮੈਂ ਤੇ ਵੇਖਿਆ ਚਾਰ ਪੰਜ ਸਾਲ ਤੋਂ ਵੇਖ ਰਿਹਾ ਜੀ ਇਹਨਾਂ ਨੂੰ।
ਤਾਂ ਹੁਣ ਫੇਰ ਦੁਬਾਰਾ ਐਸਐਚਓ ਮੋਹਕਮਪੁਰਾ ਸਲੂਨ ਦੇ ਵਿੱਚ ਪਹੁੰਚੇ ਨੇ, ਜਿੱਥੇ ਅੱਜ ਰੇਡ ਪਈ ਹੋਈ ਆ। ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾਂਦਾ ਕਿ ਪਹਿਲਾਂ ਵੀ ਐਸਐਚਓ ਸਾਹਿਬ ਆਏ ਸੀ ਤਾਂ ਚਲੇ ਗਏ ਸੀ, ਹੁਣ ਦੁਬਾਰਾ ਆਏ ਨੇ। ਦੱਸਿਆ ਜਾ ਰਿਹਾ ਕਿ ਅੰਦਰ ਲਗਭਗ ਛੇ ਤੋਂ ਸੱਤ ਜੋੜੇ ਜਿਹੜੇ ਉਹ ਅੰਦਰ ਨੇ। ਐਸਐਚਓ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਮੈਂ ਅੰਦਰੋਂ ਜਾ ਕੇ ਫੇਰ ਤੁਹਾਡੇ ਨਾਲ ਜਿਹੜੀ ਆ ਉਹ ਗੱਲਬਾਤ ਕਰਾਂਗਾ, ਕੀ ਉਹਨਾਂ ਤੇ ਕਾਰਵਾਈ ਕੀਤੀ ਗਈ ਆ, ਕਿਸ ਤਰ੍ਹਾਂ ਦੇ ਪਰਚੇ ਦਰਜ ਹੋਏ ਨੇ। ਐਸਐਚਓ ਸਾਹਿਬ ਅੰਦਰ ਗਏ ਨੇ, ਪਹਿਲਾਂ ਵਾਪਸ ਗਏ ਸੀ, ਹੁਣ ਫੇਰ ਦੁਬਾਰਾ ਸਲੂਨ ਦੇ ਵਿੱਚ ਪਹੁੰਚੇ ਨੇ ਜਿੱਥੇ ਰੇਡ ਪਈ ਹੋਈ ਆ। ਤਾਂ ਤੁਸੀਂ ਦੇਖਿਆ ਕਿ ਪਹਿਲਾਂ ਲੋਕਾਂ ਦਾ ਬਹੁਤ ਜਮਾਵੜਾ ਲੱਗਿਆ ਹੋਇਆ ਸੀ, ਤਾਂ ਪੁਲਿਸ ਅਧਿਕਾਰੀ ਜਿਹੜੇ ਫਾਲਤੂ ਦੇ ਲੋਕ ਉਹਨਾਂ ਨੂੰ ਇੱਧਰ ਉੱਧਰ ਜਿਹੜਾ ਤਿੱਤਰ ਬਿੱਤਰ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਰੇਡ ਤੋਂ ਬਾਅਦ ਹੀ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇਕੱਠੇ ਹੋਏ ਸੀਗੇ।
ਨਹੀਂ, ਇਸ ਬਾਰੇ ਮੈਨੂੰ ਨਹੀਂ ਪਤਾ। ਇਹ ਮੇ-
ਮੈਮ, ਪੈਸੇ ਕਿੰਨੇ ਬਰਾਮਦ ਹੋਏ? ਕਿੰਨੇ ਪੈਸੇ ਬਰਾਮਦ ਹੋਏ ਇੱਥੋਂ?
ਇਹ ਸਾਨੂੰ ਅਸੀਂ ਤਫਤੀਸ਼ ਕਰ ਰਹੇ ਹਾਂ, ਤੁਹਾਨੂੰ ਕੱਲ ਜਿਹੜੀ ਹੈ ਡਿਟੇਲ ਵਿੱਚ ਦੱਸ ਦਿੱਤਾ ਜਾਏਗਾ। ਕਾਈਂਡਲੀ ਸਾਡੇ ਨਾਲ ਕੋਆਪਰੇਟ ਕੀਤਾ ਜਾਏ।
ਨਹੀਂ, ਸਾਡੇ ਕੋਲ ਵੀਡੀਓ ਹੈਗੀ ਹੈ, ਔਰ ਚ ਦੱਸ ਦਿਓ ਕਿੰਨੇ ਕਿੰਨੇ ਪੈਸੇ ਬਰਾਮਦ ਹੋਏ ਨੇ?
ਇਹਨਾਂ ਕੋਲ ਅਰਾਊਂਡ ਇੱਕ ਲੱਖ ਰੁਪਏ ਹੈਗਾ ਜਿਹੜਾ ਇੱਥੋਂ ਬਰਾਮਦ ਹੋਇਆ ਗੱਲੇ 'ਚੋਂ।
ਜੀ।
ਅੱਛਾ ਮੈਮ, ਨਾਲ ਦੇ ਨਾਲ ਦੇ ਹੋਟਲ ਦੇ ਵਿੱਚ ਵੀ ਰੇਡ ਕੀਤੀ ਗਈ ਸੀ, ਉਹ ਦੋ ਲੜਕੇ ਉੱਥੋਂ ਦੀ ਵੀ ਅ, ਕਾਬੂ ਕੀਤੇ ਨੇ, ਉਹ
ਰੇਟ ਕਿੰਨੀ ਕਿੰਨੀ ਦੇਰ
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਇਹਦੇ ਬਾਰੇ ਪਤਾ ਹੈ, ਉਹ ਮੈਂ ਤੁਹਾਨੂੰ ਦੱਸ ਦਿੱਤਾ
ਕੀ ਹੈ?
ਤੇ ਕਿੰਨੀ ਦੇਰ ਮੈਮ, ਕਿੰਨੀ ਦੇਰ ਰੇਟ
ਹੈ। ਬਾਕੀ ਤੁਹਾਨੂੰ ਕੱਲ
ਉੱਥੋਂ ਦੇ ਕੇ ਬਾਹਰ ਦੇ?
ਕਿੰਨੀ ਦੇਰ ਰੇਟ ਕਿੰਨੀ ਦੇਰ
ਇਹ ਲੋਕਲ ਵੀ ਨੇ, ਬਾਹਰ ਦੇ ਵੀ ਨੇ।
ਮੈਮ, ਬੇਸਿਕਲੀ ਕੰਮ ਇੱਥੇ
ਰੇਟ ਚੱਲੀ ਹੈ ਮੈਡਮ?
Thank you so much.
ਹੁੰਦਾ ਕੀ ਸੀ?
ਆ ਬੰਦ ਕਰ ਦਿਓ।
ਮੈਮ, ਬੇਸਿਕਲੀ ਕੰਮ ਇੱਥੇ
ਮੈਮ ਮੈਮ ਜਿਹੜੀ ਅੱਜ ਇਹ ਕਾਰਵਾਈ ਕੀਤੀ ਗਈ, ਕੀ ਕਹਿਣਾ ਚਾਹੋ?
ਦੇਖੋ, ਥੋੜਾ ਜਿਹਾ ਸਾਡਾ ਕੋਆਪਰੇਟ ਕਰੋ, ਤੁਹਾਨੂੰ ਸਵੇਰੇ ਦੇ ਬਾਰੇ ਅਸੀਂ ਡਿਟੇਲ ਵਿੱਚ ਦੱਸਾਂਗੇ।
ਹੁਣ ਤਾਂ ਜਿੰਨੀ ਕੁ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ, ਉਹਨਾਂ ਕੁ ਤੁਸੀਂ ਕਨਫਰਮ ਕਰ ਦਿਓ।
ਅਸੀਂ ਆਪਣੀ ਤਫਤੀਸ਼ ਹਜੇ ਜਾਰੀ ਹੈ, ਹਜੇ ਚੱਲ ਰਹੀ ਹੈ ਤਫਤੀਸ਼। ਜੋ ਜੋ ਬਰੀਫਿੰਗ ਹੋਣਗੇ, ਤੁਹਾਨੂੰ ਕੱਲ ਇਸ ਬਾਰੇ ਡਿਟੇਲ 'ਚ ਦੱਸ ਦਿੱਤਾ ਜਾਏਗਾ।
ਕਿੰਨੇ ਮੁੰਡੇ ਕੁੜੀਆਂ ਜਿਹੜੇ ਤੁਹਾਡੇ ਵੱਲੋਂ ਕਸਟਡੀ 'ਚ?
ਤੁਹਾਡੇ ਸਾਹਮਣੇ ਨੇ, ਛੇ ਜਣੇ ਨੇ।
ਮੈਡਮ, ਕਿਹੜੇ ਇਹਦਾ ਸਲੂਨ ਦਾ ਮਾਲਕ, ਉਹਦੇ ਤੇ ਪਰਚਾ ਹੋਇਆ ਜੀ?
ਬਿਲਕੁਲ।
ਇੱਕ ਮੁੰਡਾ ਵੀ ਜੋ ਭੱਜ ਗਿਆ ਸੀ।
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈ।
ਨਹੀਂ, ਦੋ ਮੁੰਡੇ ਭੱਜੇ, ਇੱਕ ਪੁਲਿਸ ਨੇ ਫੜਿਆ ਸੀ ਜੀ।
ਨਹੀਂ, ਇਦਾਂ ਦਾ ਕੁਝ ਨਹੀਂ ਹੈ, ਤੁਹਾਡੇ ਸਾਹਮਣੇ ਹੀ ਹੈ ਜੋ ਹੈਗੇ ਨੇ।
ਤੇ ਕਰੰਸੀ ਕਿ ਨਹੀਂ ਫੜੀ ਮੈਡਮ?
ਅਸੀਂ ਅਸੀਂ ਤੁਹਾਨੂੰ ਦੱਸ ਦਈਏ ਕਿ ਚੌਹਾਨ ਸਲੂਨ ਦੇ ਵਿੱਚੋਂ ਜਿਹੜੇ ਮੁੰਡੇ ਕੁੜੀਆਂ ਦਾ ਜ਼ਿਕਰ ਕੀਤਾ ਗਿਆ ਸੀ, ਪੁਲਿਸ ਨੇ ਆਪਣੇ ਕਸਟਡੀ ਦੇ ਵਿੱਚ ਲੈ ਲਏ ਨੇ, ਤਾਂ ਹੁਣ ਉਹਨਾਂ ਨੂੰ ਜਿਹੜਾ ਪੁਲਿਸ ਆਪਣੇ ਨਾਲ ਲੈ ਕੇ ਜਾ ਰਹੀ ਹੈ। ਪਹਿਲਾਂ ਇਸ ਤੋਂ ਪਹਿਲਾਂ ਜਿੰਨੀਆਂ ਅੱਠ ਕੁੜੀਆਂ ਦਾ ਜ਼ਿਕਰ ਕੀਤਾ ਗਿਆ ਸੀ, ਤਾਂ ਇਸ ਤੋਂ ਪਹਿਲਾਂ ਗੱਡੀ ਦੇ ਵਿੱਚ ਅੱਠ ਕੁੜੀਆਂ ਜਿਹੜੀਆਂ ਉਹ ਲਿਜਾਈਆਂ ਜਾ ਚੁੱਕੀਆਂ ਨੇ। ਤਾਂ ਹੁਣ ਇਸ ਦੇ ਵਿੱਚ ਜਿਹੜੇ ਪੰਜ ਮੁੰਡੇ ਨੇ ਉਹ ਵੀ ਗੱਡੀ ਦੇ ਵਿੱਚ ਬੈਠੇ ਹੋਏ ਨੇ। ਮੈਡਮ ਦੇ ਵੱਲੋਂ ਫਿਲਹਾਲ ਇਸ ਦੀ ਜਿਹੜੀ ਪੂਰੀ ਦੀ ਪੂਰੀ ਪੁਸ਼ਟੀ ਆ ਉਹ ਕੱਲ੍ਹ ਨੂੰ ਕਰਨ ਦੀ ਗੱਲ ਕੀਤੀ ਗਈ ਆ। ਤਾਂ ਦੱਸ ਦਈਏ ਕਿ ਤੁਹਾਨੂੰ ਇਸ ਵੇਲੇ ਚੌਹਾਨ ਕੈਸਲ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ। ਲਗਭਗ ਦਸ ਘੰਟੇ ਦੀ ਲੰਬੀ ਪੁੱਛਗਿੱਛ ਤੋਂ ਬਾਅਦ ਹੁਣ ਸਲੂਨ ਦੇ ਵਿੱਚੋਂ ਅੱਠ ਕੁੜੀਆਂ ਔਰ ਪੰਜ ਮੁੰਡੇ ਜਿਹੜੇ ਨੇ ਪੁਲਿਸ ਨੇ ਆਪਣੀ ਕਸਟਡੀ ਦੇ ਵਿੱਚ ਲਏ ਨੇ, ਜਿਨ੍ਹਾਂ ਨੂੰ ਫਿਲਹਾਲ ਜਿਹੜੀ ਪੁਲਿਸ ਆਪਣੇ ਨਾਲ ਲੈ ਗਈ ਆ। ਐਸਐਚਓ ਸਾਹਿਬ ਦੇ ਵੱਲੋਂ ਸਾਰੇ ਮਾਮਲੇ ਦੀ ਪੁਸ਼ਟੀ ਆ ਪ੍ਰੈਸ ਕਾਨਫਰੰਸ ਦੇ ਵਿੱਚ ਪੁਸ਼ਟੀ ਕਰ ਦਿੱਤੀ ਜਾਊਗੀ। ਤਾਂ ਇੱਕ ਵੱਡਾ ਸਵਾਲ ਆ, ਇੱਕ ਬਹੁਤ ਭੀੜ ਭਾੜਾ ਵਾਲਾ ਏਰੀਆ ਵਾ, ਬਹੁਤ ਸਾਰੇ ਲੋਕ ਮੁਹੱਲਾ ਲਾਗੇ ਆ। ਲੰਬੇ ਸਮੇਂ ਤੋਂ ਦੱਸਿਆ ਜਾ ਰਿਹਾ ਕਿ ਇਸ ਸਲੂਨ ਦੇ ਉੱਪਰ ਜਿਹੜਾ ਦੇਹ ਵਪਾਰ ਦਾ ਧੰਦਾ ਉਹ ਸਪਾ ਸੈਂਟਰ ਦੀ ਆੜ ਦੇ ਵਿੱਚ ਚੱਲ ਰਿਹਾ ਸੀ। ਤਾਂ ਅੱਜ ਪੁਲਿਸ ਦੇ ਵੱਲੋਂ ਸਪੈਸ਼ਲ ਫੋਰਸ ਔਰ ਪੰਜਾਬ ਪੁਲਿਸ ਥਾਣਾ ਮੋਹਕਮਪੁਰੇ ਦੇ ਵੱਲੋਂ ਜਿਹੜੀ ਸਾਂਝੀ ਰੇਡ ਕੀਤੀ ਗਈ ਆ, ਜਿਸ ਦੇ ਵਿੱਚ ਅੱਠ ਕੁੜੀਆਂ ਔਰ ਪੰਜ ਮੁੰਡੇ ਜਿਹੜੇ ਨੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਇੱਕ ਲੱਖ ਰੁਪਏ ਦੀ ਨਕਦੀ ਜਿਹੜੀ ਆ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਆ। ਤਾਂ ਲਗਭਗ ਦਸ ਤੋਂ ਗਿਆਰਾਂ ਘੰਟੇ ਦੀ ਪੁੱਛਗਿੱਛ ਚੱਲੀ ਆ। ਵੱਡਾ ਸਵਾਲ ਹੈ ਕਿ ਐਡੀ ਕਿਹੜੀ ਵੱਡੀ ਘਟਨਾ ਸੀ ਕਿ ਦਸ ਘੰਟੇ ਦੀ ਜਿਹੜੀ ਆ ਲੰਬੀ ਪੁੱਛਗਿੱਛ ਚੱਲੀ ਆ। ਤਾਂ ਹੁਣ ਫਿਲਹਾਲ ਪੁਲਿਸ ਜਿਹੜੀ ਆ ਸਾਰੇ ਦੋਸ਼ੀਆਂ ਨੂੰ ਆਪਣੇ ਨਾਲ ਲੈ ਕੇ ਗਈ ਆ। ਇਸ ਦੀ ਪੁਸ਼ਟੀ ਜਿਹੜੀ ਆ ਮੈਡਮ ਦੇ ਵੱਲੋਂ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੀ ਜਾਊਗੀ। ਦੇਖਦੇ ਰਹੋ N T V Punjab Himachal Haryana. Cameraman Bunty Bawa ਦੇ ਨਾਲ ਕਸ਼ਮੀਰ ਸਿੰਘ ਗਿੱਲ।